Ontario ਦੀ ਪੀਲ ਪੁਲਿਸ ਨੇ ਬਰੈਂਪਟਨ 'ਚ shooting ਦੀਆਂ ਦੋ ਘਟਨਾਵਾਂ ਦੇ ਸਬੰਧ 'ਚ ਦੋ ਹੋਰ ਪੰਜਾਬੀ ਨੌਜਵਾਨਾਂ ਤੇ Extortion ਤੇ ਗੋਲੀ ਚਲਾਉਣ ਸੰਬੰਧੀ ਚਾਰਜਿਸ ਲਾਏ ਹਨ। ਇਹਨਾਂ ਵਿੱਚ 20 ਸਾਲਾ ਹੁਸਨਦੀਪ ਸਿੰਘ ਅਤੇ 23 ਸਾਲ ਦਾ ਗੁਰਪ੍ਰੀਤ ਸਿੰਘ ਸ਼ਾਮਲ ਹੈ। Surrey ਪੁਲਿਸ ਵੱਲੋਂ ਵੀ ਹਾਲ ਹੀ 'ਚ ਗ੍ਰਿਫਤਾਰ ਕਰਕੇ ਪੀਲ ਪੁਲਿਸ ਨੂੰ ਸੌਂਪਿਆ ਗਿਆ। Surrey ਪੁਲਿਸ ਵੱਲੋਂ ਹਾਲ ਹੀ 'ਚ ਗ੍ਰਿਫਤਾਰ ਕਰਕੇ ਪੀਲ ਪੁਲਿਸ ਨੂੰ ਸੌਂਪਿਆ ਗਿਆ 26 ਸਾਲਾ ਗੁਰਦੀਪ ਸ਼ੇਰਗਿੱਲ ਵੀ ਬਰੈਂਪਟਨ 'ਚ shooting ਦੀ ਇਸ ਵਾਰਦਾਤ 'ਚ ਸ਼ਾਮਲ ਸੀ। ਪੀਲ ਰੀਜਨਲ ਪੁਲਿਸ ਮੁਤਾਬਕ 10 ਅਤੇ 11 ਜੁਲਾਈ 2025 ਨੂੰ ਰੋਲਿੰਗ ਏਕਰਜ਼ ਡਰਾਈਵ ਦੇ ਇਲਾਕੇ ਵਿੱਚ ਰੈਜ਼ੀਡੈਂਸਸ ਤੇ ਗੋਲੀਆਂ ਚਲਾਈਆਂ ਗਈਆਂ ਸਨ ਅਤੇ ਸ਼ੱਕੀਆਂ ਨੂੰ ਇੱਕ ਬਲੈਕ ਕ੍ਰਾਈਜ਼ਲਰ 300 ਵਿੱਚ ਭੱਜਦੇ ਦੇਖਿਆ ਗਿਆ, ਜਿਸ ਨੂੰ ਬਾਅਦ ਵਿੱਚ 13 ਜੁਲਾਈ ਨੂੰ ਵਿਨੀਪੈਗ ਵਿੱਚ ਬਰਾਮਦ ਕੀਤਾ ਗਿਆ ਸੀ। ਇਸ ਮਗਰੋਂ 27 ਜੁਲਾਈ ਨੂੰ ਮਿਸੀਸਾਗਾ ਤੋਂ ਨੌਜਵਾਨ ਹੁਸਨਦੀਪ ਸਿੰਘ ਦੀ ਗ੍ਰਿਫਤਾਰੀ ਕੀਤੀ ਗਈ। 26 ਅਗਸਤ ਨੂੰ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਅਧਿਕਾਰੀ ਵਿਨੀਪੈਗ ਗਏ ਅਤੇ ਕੈਨੇਡਾ ਵਾਈਡ ਵਾਰੰਟ ਦੇ ਆਧਾਰ ਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ। 12 ਸਤੰਬਰ ਨੂੰ Surrey ਪੁਲਿਸ ਤੋਂ ਗੁਰਦੀਪ ਸ਼ੇਰਗਿੱਲ ਨੂੰ ਹਿਰਾਸਤ ਵਿੱਚ ਲਿਆ ਗਿਆ। ਇਹ ਤਿੰਨੋਂ shooting ਅਤੇ Extortion ਦੇ ਚਾਰਜਿਸ ਦਾ ਸਾਹਮਣਾ ਕਰ ਰਹੇ ਹਨ।